ਸ਼ਾਮ ਦਾ ਮਾਹੌਲ ਬੜਾ ਨਰਮ ਤੇ ਰੋਮਾਂਟਿਕ ਸੀ। ਡਾਈਨਿੰਗ ਟੇਬਲ ਉੱਤੇ ਹਲਕੀ ਰੌਸ਼ਨੀ ਚਮਕ ਰਹੀ ਸੀ ਤੇ ਕਮਰਾ ਗਰਮਾਹਟ ਨਾਲ ਭਰਿਆ ਹੋਇਆ ਸੀ। ਨਿਸ਼ਾ ਕਿਚਨ ਵਿੱਚੋਂ ਸਲਾਦ ਦੀ ਪਲੇਟ ਲੈ ਕੇ ਬਾਹਰ ਆਈ। ਹੌਲੀ ਚਾਲ, ਸ਼ਾਂਤ ਚਿਹਰੇ ਉੱਤੇ ਹਲਕੀ ਜਿਹੀ ਝਿਜਕ, ਜਿਵੇਂ ਹਰ ਕਦਮ ਉੱਤੇ ਉਹ ਆਪਣੇ ਆਪ ਨੂੰ ਸੰਭਾਲ ਰਹੀ ਹੋਵੇ। ਉਸ ਨੇ ਪਲੇਟ ਆਪਣੇ ਪਤੀ ਰਜਤ ਵੱਲ ਵਧਾਉਂਦਿਆਂ ਕਿਹਾ, "ਇਹ ਲਓ ਜੀ।" ਰਜਤ ਨੇ ਪਲੇਟ ਲੈਂਦਿਆਂ ਅਣਜਾਣੇ ਵਿੱਚ ਉਸ ਦੀਆਂ ਉਂਗਲਾਂ ਨੂੰ ਛੂਹ ਲਿਆ। ਬੱਸ ਇੱਕ ਪਲ ਭਰ ਦਾ ਸਪਰਸ਼, ਨਿਸ਼ਾ ਲਈ ਉਹ ਇੱਕ ਤੂਫ਼ਾਨ ਸੀ। ਉਸ ਦਾ ਸਾਰਾ ਸਰੀਰ ਸਿਹਰ ਉੱਠਿਆ, ਦਿਲ ਦੀ ਧੜਕਣ ਅਚਾਨਕ ਤੇਜ਼ੀ ਨਾਲ ਧੜਕਣ ਲੱਗ ਪਈ। ਉਸ ਦੇ ਅੰਦਰ ਇੱਕ ਗਰਮ ਜਿਹੀ ਲਹਿਰ ਦੌੜ ਗਈ। ਉਹੀ ਲਹਿਰ ਜਿਸ ਨੂੰ ਉਸ ਨੇ ਤਿੰਨ ਸਾਲਾਂ ਤੋਂ ਆਪਣੇ ਅੰਦਰ ਕੈਦ ਕਰ ਰੱਖਿਆ ਸੀ। ਉਹ ਲਹਿਰ ਜਿਸ ਨੂੰ ਪਤੀ ਦੇ ਇੱਕ ਟੱਚ ਦਾ ਇੰਤਜ਼ਾਰ ਸੀ। ਨਿਸ਼ਾ ਨੇ ਆਪਣੀਆਂ ਅੱਖਾਂ ਝੁਕਾ ਲਈਆਂ, ਉਸ ਦੇ ਹੋਂਠ ਕੰਬ ਗਏ। ਉਹ ਬਿਨਾਂ ਕੁਝ ਕਹੇ ਉਹ ਅਹਿਸਾਸ ਵਿੱਚ ਖੋ ਰਹੀ ਸੀ ਕਿ ਤਦ ਰਜਤ ਦੀ ਤਿੱਖੀ ਆਵਾਜ਼ ਗੂੰਜ ਉੱਠੀ, "ਓ ਗੌਡ ਨਿਸ਼ਾ, ਤੁਹਾਨੂੰ ਇੱਕ ਪਲੇਟ ਵੀ ਠੀਕ ਤਰ੍ਹਾਂ ਨਹੀਂ ਫੜੀ ਜਾਂਦੀ? ਕਿੰਨੀ ਜਾਹਿਲ ਹੈਂ ਤੂੰ!" ਪੂਰੇ ਕਮਰੇ ਵਿੱਚ ਸੰਨਾਟਾ ਫੈਲ ਗਿਆ। ਨਿਸ਼ਾ ਇੱਕ ਪਲ ਲਈ ਸੁੰਨ ਹੋ ਗਈ। ਹੁਣੇ-ਹੁਣੇ ਜੋ ਸਿਹਰਨ ਉਸ ਦੇ ਅੰਦਰ ਜਾਗੀ ਸੀ, ਉਹ ਉਸੇ ਪਲ ਟੁੱਟ ਕੇ ਖਿੰਡ ਗਈ। ਉਸ ਨੇ ਪਲਟ ਕੇ ਕਿਸੇ ਨੂੰ ਨਹੀਂ ਦੇਖਿਆ, ਬੱਸ ਮੁੜੀ ਤੇ ਚੁੱਪਚਾਪ ਰਸੋਈ ਵੱਲ ਚਲੀ ਗਈ। ਜਿਵੇਂ ਹੀ ਦਰਵਾਜ਼ਾ ਬੰਦ ਹੋਇਆ, ਉਸ ਦੇ ਕਦਮ ਲੜਖੜਾ ਗਏ। ਉਹ ਸਿੰਕ ਦੇ ਕੋਲ ਖੜ੍ਹੀ ਰਹੀ, ਫਿਰ ਹੌਲੀ ਜਿਹੀ ਫਿਸਲ ਕੇ ਹੇਠਾਂ ਬੈਠ ਗਈ। ਅੱਥਰੂ ਇੱਕ-ਇੱਕ ਕਰਕੇ ਡਿੱਗਣ ਲੱਗ ਪਏ। ਤਿੰਨ ਸਾਲ ਦੀ ਵਿਆਹੁਤਾ ਜ਼ਿੰਦਗੀ ਸੀ, ਪਰ ਪਤੀ ਨੇ ਉਸ ਨੂੰ ਅੱਜ ਤੱਕ ਕਦੇ ਆਪਣੇ ਨੇੜੇ ਨਹੀਂ ਆਉਣ ਦਿੱਤਾ। ਨਾ ਕੋਈ ਰਾਤ ਦਾ ਸਪਰਸ਼, ਨਾ ਕੋਈ ਕੋਮਲਤਾ। ਬੱਸ ਦੂਰੀ, ਬੱਸ ਠੰਢਕ ਤੇ ਅੱਜ ਸਿਰਫ਼ ਉਹੀ ਅਪਮਾਨ। ਉਹ ਆਪਣੇ ਅੱਥਰੂ ਪੂੰਝਦਿਆਂ ਸੋਚਣ ਲੱਗੀ, ਕੀ ਮੈਂ ਪਿਆਰ ਦੇ ਇੱਕ ਸਪਰਸ਼ ਦੇ ਲਾਇਕ ਵੀ ਨਹੀਂ? ਕੀ ਮੇਰੀ ਤੜਪ, ਮੇਰੀ ਚਾਹਤ, ਮੇਰੀ ਵਿਥਾ ਸਿਰਫ਼ ਮੇਰੇ ਅੰਦਰ ਹੀ ਦਮ ਤੋੜਦੀ ਰਹੇਗੀ? ਰਸੋਈ ਦੀ ਸ਼ਾਂਤੀ ਵਿੱਚ ਉਸ ਦੀ ਰੁਲਾਈ ਹੀ ਗੂੰਜ ਰਹੀ ਸੀ। ਇੱਕ ਟੱਚ ਦੀ ਚਾਹਤ, ਜਿਸ ਨੂੰ ਉਹ ਤਿੰਨ ਸਾਲਾਂ ਤੋਂ ਜਿਉਂਦੀ ਆ ਰਹੀ ਸੀ, ਅੱਜ ਫਿਰ ਟੁੱਟ ਕੇ ਉਸ ਦੇ ਹੱਥਾਂ ਵਿੱਚੋਂ ਫਿਸਲ ਗਈ। ਨਿਸ਼ਾ ਅੱਥਰੂ ਪੂੰਝ ਹੀ ਰਹੀ ਸੀ ਕਿ ਤਦ ਰਸੋਈ ਦੇ ਦਰਵਾਜ਼ੇ ਉੱਤੇ ਕਿਸੇ ਦੇ ਕਦਮਾਂ ਦੀ ਆਹਟ ਹੋਈ। ਉਹ ਤੁਰੰਤ ਉੱਠ ਕੇ ਖੜ੍ਹੀ ਹੋ ਗਈ ਤਾਂ ਜੋ ਕੋਈ ਉਸ ਨੂੰ ਰੋਂਦੇ ਨਾ ਦੇਖ ਲਵੇ, ਪਰ ਦੇਰ ਹੋ ਚੁੱਕੀ ਸੀ। ਉਸ ਦਾ ਦੇਵਰ ਰਾਹੁਲ ਦਰਵਾਜ਼ੇ ਉੱਤੇ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਚਿੰਤਾ ਸਾਫ਼ ਝਲਕ ਰਹੀ ਸੀ। ਉਹ ਬੋਲ ਪਿਆ, "ਭਾਬੀ, ਤੁਸੀਂ ਠੀਕ ਤਾਂ ਹੋ?" ਨਿਸ਼ਾ ਘਬਰਾਉਂਦਿਆਂ ਬੋਲੀ, "ਹਾਂ, ਮੈਂ ਠੀਕ ਹਾਂ।
ਰਾਹੁਲ ਥੋੜ੍ਹਾ ਨੇੜੇ ਆਇਆ ਤੇ ਗੰਭੀਰ ਸਵਰ ਵਿੱਚ ਬੋਲਿਆ, "ਹੁਣੇ ਜੋ ਵੀਰ ਨੇ ਕਿਹਾ, ਉਹ ਠੀਕ ਨਹੀਂ ਸੀ। ਤੁਹਾਡੇ ਦੋਹਾਂ ਵਿਚਕਾਰ ਸਭ ਠੀਕ ਤਾਂ ਹੈ ਨਾ? ਵੀਰ ਇੰਨਾ ਅਜੀਬ ਵਿਵਹਾਰ ਕਿਉਂ ਕਰ ਰਹੇ ਸੀ?" ਨਿਸ਼ਾ ਦੇ ਸੀਨੇ ਵਿੱਚ ਜਮ੍ਹਾਂ ਹੋਇਆ ਦਰਦ ਜਿਵੇਂ ਫਿਰ ਉੱਪਰ ਆ ਗਿਆ। ਉਸਨੂੰ ਲੱਗਾ ਜਿਵੇਂ ਕੋਈ ਉਸਦੇ ਅੰਦਰਲੇ ਜ਼ਖ਼ਮ ਨੂੰ ਦੇਖ ਰਿਹਾ ਹੋਵੇ, ਜਿਸ ਨੂੰ ਉਹ ਇੰਨੇ ਸਾਲਾਂ ਤੋਂ ਲੁਕਾਈ ਬੈਠੀ ਸੀ। ਉਹ ਹੌਲੀ ਜਿਹੀ ਕੰਧ ਦਾ ਸਹਾਰਾ ਲੈ ਕੇ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਭਿੱਜਣ ਲੱਗ ਪਈਆਂ, ਪਰ ਉਸ ਨੇ ਹੌਲੀ ਜਿਹੀ ਕਿਹਾ, "ਕੁਝ ਨਹੀਂ ਰਾਹੁਲ, ਬੱਸ ਮੂਡ ਖ਼ਰਾਬ ਸੀ।" ਰਾਹੁਲ ਨੇ ਸਿਰ ਹਿਲਾਉਂਦਿਆਂ ਕਿਹਾ, "ਭਾਬੀ, ਮੈਂ ਬੱਚਾ ਨਹੀਂ ਹਾਂ। ਸਭ ਕੁਝ ਸਾਫ਼ ਦਿਖ ਰਿਹਾ ਸੀ। ਵੀਰ ਤੁਹਾਨੂੰ ਦੇਖ ਵੀ ਨਹੀਂ ਰਹੇ ਸੀ, ਤੇ ਤੁਸੀਂ..." ਉਹ ਰੁਕ ਗਿਆ, ਜਿਵੇਂ ਸ਼ਬਦ ਚੁਣ ਰਿਹਾ ਹੋਵੇ। ਨਿਸ਼ਾ ਦਾ ਦਿਲ ਜਿਵੇਂ ਕੱਸ ਗਿਆ। ਉਸ ਨੇ ਪਹਿਲੀ ਵਾਰ ਕਿਸੇ ਦੀਆਂ ਅੱਖਾਂ ਵਿੱਚ ਆਪਣੀ ਪੀੜ ਇੰਨੀ ਸਾਫ਼ ਦੇਖੀ ਸੀ। ਉਹ ਬਿਲਕਦਿਆਂ ਬੋਲੀ, "ਸਾਡੇ ਵਿਚਕਾਰ ਸਭ ਜਿਵੇਂ ਦਿਖਦਾ ਹੈ, ਉੱਦਾਂ ਨਹੀਂ ਹੈ।" ਰਾਹੁਲ ਚੌਂਕਿਆ, "ਮਤਲਬ?" ਨਿਸ਼ਾ ਦੀ ਆਵਾਜ਼ ਅਚਾਨਕ ਕੰਬ ਗਈ। ਉਹ ਹੌਲੀ ਜਿਹੀ ਬੋਲੀ, "ਤਿੰਨ ਸਾਲ ਹੋ ਗਏ ਰਾਹੁਲ, ਤਿੰਨ ਸਾਲ। ਤੇ ਅੱਜ ਤੱਕ ਉਹਨਾਂ ਨੇ ਮੈਨੂੰ ਟੱਚ ਵੀ ਨਹੀਂ ਕੀਤਾ। ਨਾ ਇੱਕ ਵਾਰ ਪਿਆਰ ਨਾਲ, ਨਾ ਇੱਕ ਵਾਰ ਪਤੀ ਵਾਂਗ।" ਰਾਹੁਲ ਦੇ ਸਾਹ ਜਿਵੇਂ ਰੁਕ ਗਏ। ਉਸ ਦੇ ਚਿਹਰੇ ਉੱਤੇ ਅਵਿਸ਼ਵਾਸ ਫੈਲ ਗਿਆ। ਨਿਸ਼ਾ ਦੀਆਂ ਅੱਖਾਂ ਵਿੱਚੋਂ ਅੱਥਰੂ ਫਿਰ ਨਿਕਲ ਨਿਕਲ ਪਏ। ਉਹ ਰੋਂਦਿਆਂ ਬੋਲੀ, "ਮੈਨੂੰ ਨਹੀਂ ਪਤਾ ਮੈਂ ਕੀ ਗ਼ਲਤੀ ਕੀਤੀ ਹੈ, ਪਰ ਹਰ ਰੋਜ਼ ਲੱਗਦਾ ਹੈ ਜਿਵੇਂ ਘਰ ਵਿੱਚ ਨਹੀਂ, ਕਿਸੇ ਸਜ਼ਾ ਵਿੱਚ ਰਹਿ ਰਹੀ ਹਾਂ।" ਰਸੋਈ ਵਿੱਚ ਗਹਿਰੀ ਸ਼ਾਂਤੀ ਛਾ ਗਈ। ਇੱਕ ਔਰਤ ਦੇ ਦਿਲ ਦੀ ਤਕਲੀਫ਼ ਕਿਸੇ ਨੇ ਨਹੀਂ ਸੁਣੀ ਸੀ, ਸਿਵਾਏ ਰਾਹੁਲ ਦੇ। ਰਾਹੁਲ ਨੇ ਹੋਰ ਨੇੜੇ ਆ ਕੇ ਹੌਲੀ ਆਵਾਜ਼ ਵਿੱਚ ਕਿਹਾ, "ਭਾਬੀ, ਮੈਂ ਪਿਛਲੇ ਤਿੰਨ ਸਾਲ ਤੋਂ ਬਾਹਰ ਪੜ੍ਹਾਈ ਕਰ ਰਿਹਾ ਸੀ। ਘਰ ਦੀ ਕੋਈ ਗੱਲ ਮੈਨੂੰ ਠੀਕ ਤਰ੍ਹਾਂ ਪਤਾ ਹੀ ਨਹੀਂ ਚੱਲੀ। ਤੁਸੀਂ ਵੀ ਕਦੇ ਕੁਝ ਨਹੀਂ ਦੱਸਿਆ।" ਉਹ ਕੁਝ ਪਲ ਉਸ ਨੂੰ ਦੇਖਦਾ ਰਿਹਾ, ਫਿਰ ਸੰਕੋਚ ਭਰੀ ਪਰ ਸੱਚੀ ਚਿੰਤਾ ਵਾਲੀ ਆਵਾਜ਼ ਵਿੱਚ ਬੋਲਿਆ, "ਕਿਤੇ, ਕਿਤੇ ਵੀਰ ਜੀ ਕਿਸੇ ਹੋਰ ਨੂੰ ਪਸੰਦ ਤਾਂ ਨਹੀਂ ਕਰਦੇ?" ਨਿਸ਼ਾ ਦੀਆਂ ਉਂਗਲਾਂ ਠੰਡੀਆਂ ਪੈ ਗਈਆਂ। ਉਸਨੂੰ ਲੱਗਾ ਜਿਵੇਂ ਕਿਸੇ ਨੇ ਉਸਦੇ ਅੰਦਰ ਲੁਕਿਆ ਡਰ ਸ਼ਬਦਾਂ ਵਿੱਚ ਕਹਿ ਦਿੱਤਾ ਹੋਵੇ। ਉਹ ਘੁੱਟ ਭਰੀ ਆਵਾਜ਼ ਵਿੱਚ ਬੋਲੀ, "ਮੈਨੂੰ, ਮੈਨੂੰ ਨਹੀਂ ਪਤਾ ਰਾਹੁਲ।" ਤੇ ਇੰਨਾ ਕਹਿ ਕੇ ਫਿਰ ਸਿਰ ਝੁਕਾ ਕੇ ਖੜ੍ਹੀ ਹੋ ਗਈ। ਰਸੋਈ ਵਿੱਚ ਫੈਲੀ ਸ਼ਾਂਤੀ ਨੂੰ ਰਾਹੁਲ ਨੇ ਹੀ ਤੋੜਿਆ। ਉਸ ਨੇ ਅੱਗੇ ਵਧ ਕੇ, ਬੜੇ ਸੰਭਲ ਕੇ, ਜਿਵੇਂ ਉਸ ਦੀ ਟੁੱਟੀ ਹਿੰਮਤ ਹੋਰ ਨਾ ਟੁੱਟ ਜਾਵੇ, ਹੌਲੀ ਜਿਹੀ ਨਿਸ਼ਾ ਦੇ ਮੋਢੇ ਉੱਤੇ ਹੱਥ ਰੱਖਦਿਆਂ ਨਰਮ ਆਵਾਜ਼ ਵਿੱਚ ਕਿਹਾ, "ਭਾਬੀ, ਤੁਸੀਂ ਚਿੰਤਾ ਨਾ ਕਰੋ। ਮੈਂ ਸੱਚਾਈ ਦਾ ਪਤਾ ਲਗਾਵਾਂਗਾ। ਵੀਰ ਕਿਉਂ ਬਦਲ ਗਏ? ਕਿਹੜੀ ਗੱਲ ਕਾਰਨ ਉਹਨਾਂ ਦੇ ਅੰਦਰ ਇਹ ਦੂਰੀ ਆ ਗਈ ਹੈ?" ਨਿਸ਼ਾ ਨੇ ਉੱਪਰ ਦੇਖਿਆ। ਉਸ ਦੀਆਂ ਅੱਖਾਂ ਵਿੱਚ ਉਮੀਦ ਤੇ ਡਰ ਦੋਵੇਂ ਸੀ। ਰਾਹੁਲ ਅੱਗੇ ਬੋਲਿਆ, "ਮੈਂ ਵੀਰ ਨਾਲ ਵੀ ਗੱਲ ਕਰਾਂਗਾ। ਜੇ ਕੋਈ ਗ਼ਲਤਫ਼ਹਿਮੀ ਹੈ ਤਾਂ ਦੂਰ ਕਰਵਾਵਾਂਗਾ। ਤੇ ਜੇ ਵੀਰ ਕਿਸੇ ਹੋਰ ਕਾਰਨ ਤੁਹਾਨੂੰ ਤਕਲੀਫ਼ ਦੇ ਰਹੇ ਨੇ, ਤਾਂ ਉਹ ਵੀ ਮੈਂ ਸਾਫ਼ ਕਰ ਦਿਆਂਗਾ।" ਨਿਸ਼ਾ ਕੁਝ ਵੀ ਨਹੀਂ ਬੋਲ ਸਕੀ। ਬੱਸ ਉਸ ਦੇ ਅੱਥਰੂਆਂ ਵਿਚਕਾਰ ਇੱਕ ਹਲਕੀ ਜਿਹੀ ਰਾਹਤ ਤੈਰ ਗਈ।
ਕਿ ਘਰ ਵਿੱਚ ਕੋਈ ਤਾਂ ਹੈ ਜੋ ਉਸ ਦੀ ਤੜਫ਼ ਨੂੰ ਸਮਝ ਰਿਹਾ ਹੈ। ਰਾਹੁਲ ਇੱਕ ਪਲ ਉਸ ਨੂੰ ਦੇਖਦਾ ਰਿਹਾ, ਫਿਰ ਹੌਲੀ ਜਿਹੀ ਬੋਲਿਆ, "ਤੁਸੀਂ ਹੁਣ ਇਕੱਲੇ ਨਹੀਂ ਹੋ ਭਾਬੀ, ਹੁਣ ਮੈਂ ਤਾਂ ਹੈ ਨਾ।" ਤੇ ਪਹਿਲੀ ਵਾਰ ਤਿੰਨ ਸਾਲਾਂ ਵਿੱਚ ਨਿਸ਼ਾ ਨੂੰ ਲੱਗਾ ਕਿ ਕਿਸੇ ਨੇ ਉਸ ਦਾ ਦਰਦ ਸੁਣ ਲਿਆ ਹੈ। ਰਸੋਈ ਵਿੱਚੋਂ ਬਾਹਰ ਨਿਕਲਦਿਆਂ ਹੀ ਰਾਹੁਲ ਦੇ ਕਦਮ ਆਪੇ ਹੌਲੇ ਪੈ ਗਏ। ਨਿਸ਼ਾ ਦੇ ਅੱਥਰੂਆਂ ਦੀ ਨਮੀ ਉਸ ਦੀਆਂ ਅੱਖਾਂ ਵਿੱਚ ਉਤਰ ਆਈ ਸੀ। ਪਰ ਉਸ ਦੇ ਦੁੱਖ ਦਾ ਕਾਰਨ ਸਿਰਫ਼ ਇਹ ਨਹੀਂ ਸੀ। ਉਸ ਦੇ ਮਨ ਵਿੱਚ ਕੋਈ ਗਹਿਰੀ ਪੁਰਾਣੀ ਗੰਢ ਫਿਰ ਖੁੱਲ੍ਹਣ ਲੱਗ ਗਈ ਸੀ। ਉਹ ਬਰਾਂਡੇ ਦੇ ਕੋਨੇ ਵਿੱਚ ਖੜ੍ਹਾ ਹੋ ਗਿਆ। ਉਸ ਨੂੰ ਸਾਫ਼-ਸਾਫ਼ ਯਾਦ ਆ ਰਿਹਾ ਸੀ ਉਹ ਪੁਰਾਣਾ ਵਿਆਹ ਸਮਾਗਮ। ਹਲਕੀ ਰੌਸ਼ਨੀ, ਮਹਿਮਾਨਾਂ ਦੀ ਭੀੜ ਤੇ ਉਹਨਾਂ ਵਿੱਚੋਂ ਇੱਕ ਚਿਹਰਾ—ਨਿਸ਼ਾ। ਉਸੇ ਦਿਨ ਉਸ ਨੇ ਚੁੱਪਚਾਪ ਉਸ ਨੂੰ ਮਨ ਵਿੱਚ ਵਸਾ ਲਿਆ ਸੀ। ਬਿਨਾਂ ਦੱਸੇ, ਬਿਨਾਂ ਕਿਸੇ ਉਮੀਦ ਦੇ, ਬੱਸ ਇੱਕ ਮਿੱਠਾ, ਅਣਹਦ ਅਹਿਸਾਸ। ਤਦ ਉਸ ਦੇ ਦਿਲ ਵਿੱਚ ਹਲਕਾ ਜਿਹਾ ਦਰਦ ਉੱਠਿਆ। ਉਸ ਨੂੰ ਯਾਦ ਆਇਆ, ਜਦੋਂ ਉਹ ਛੁੱਟੀਆਂ ਵਿੱਚ ਘਰ ਆਇਆ ਸੀ ਤਾਂ ਮਾਤਾ-ਪਿਤਾ ਜੀ ਨੇ ਦੱਸਿਆ ਸੀ, "ਰਜਤ ਦਾ ਰਿਸ਼ਤਾ ਪੱਕਾ ਹੋ ਗਿਆ ਹੈ, ਨੂੰਹ ਬੜੀ ਸੰਸਕਾਰੀ ਤੇ ਪਿਆਰੀ ਹੈ। ਨਾਮ ਹੈ ਨਿਸ਼ਾ।" ਉਸ ਵੇਲੇ ਦਿਲ ਜਿਵੇਂ ਰੁਕ ਗਿਆ ਸੀ। ਉਹੀ ਕੁੜੀ, ਉਹੀ ਚਿਹਰਾ, ਉਹੀ ਮੁਸਕਾਨ, ਜਿਸ ਨੂੰ ਉਸ ਨੇ ਮਨ ਹੀ ਮਨ ਚਾਹਿਆ ਸੀ, ਅੱਜ ਉਹ ਭਾਬੀ ਬਣ ਕੇ ਉਸ ਦੇ ਸਾਹਮਣੇ ਸੀ। ਰਾਹੁਲ ਨੇ ਕੰਧ ਨਾਲ ਸਿਰ ਟਿਕਾ ਲਿਆ। ਮਨ ਵਿੱਚ ਕਸ਼ਕ ਸੀ, ਪਰ ਕਿਸੇ ਸ਼ਿਕਾਇਤ ਦਾ ਹੱਕ ਨਹੀਂ ਸੀ। ਹੁਣ ਉਸ ਦੇ ਸਾਹਮਣੇ ਇੱਕ ਹੋਰ ਸੱਚਾਈ ਸੀ ਕਿ ਨਿਸ਼ਾ ਦੁੱਖ ਵਿੱਚ ਸੀ, ਇਕੱਲੀ ਸੀ ਤੇ ਉਹ ਉਸ ਲਈ ਕਦੇ ਕੁਝ ਨਹੀਂ ਬਣ ਸਕਦਾ ਸੀ, ਸਿਵਾਏ ਇੱਕ ਅਜਿਹੇ ਇਨਸਾਨ ਦੇ ਜੋ ਉਸ ਦੀ ਤਕਲੀਫ਼ ਨੂੰ ਸਮਝਦਾ ਹੈ। ਰਾਹੁਲ ਨੇ ਗਹਿਰਾ ਸਾਹ ਲਿਆ ਤੇ ਸੋਚਿਆ। ਜੋ ਮੇਰਾ ਸੀ ਹੀ ਨਹੀਂ, ਉਸ ਨੂੰ ਖੋਹਣ ਦਾ ਹੱਕ ਵੀ ਨਹੀਂ ਮੈਨੂੰ। ਪਰ ਭਾਬੀ ਨਾਲ ਜੋ ਗ਼ਲਤ ਹੋ ਰਿਹਾ ਹੈ, ਉਸ ਨੂੰ ਸਹੀ ਕਰਨ ਦੀ ਜ਼ਿੰਮੇਵਾਰੀ ਮੇਰੀ ਹੈ। ਉਸ ਦੀਆਂ ਅੱਖਾਂ ਵਿੱਚ ਦ੍ਰਿੜ੍ਹਤਾ ਵਾਪਸ ਆ ਗਈ। ਡਾਈਨਿੰਗ ਹਾਲ ਦੀ ਉਸ ਘਟਨਾ ਤੋਂ ਬਾਅਦ ਘਰ ਦਾ ਮਾਹੌਲ ਕਈ ਦਿਨਾਂ ਤੱਕ ਅਜੀਬ ਜਿਹਾ ਰਿਹਾ। ਰਾਹੁਲ ਚੁੱਪਚਾਪ ਆਪਣੇ ਭਰਾ ਨੂੰ ਦੇਖਦਾ ਰਿਹਾ, ਕਿਤੇ ਨਜ਼ਰਾਂ ਚੁਰਾਉਂਦਾ, ਕਿਤੇ ਖਿਝ ਕੇ ਬਹਾਨੇ ਬਣਾਉਂਦਾ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਗੱਲ ਬੜੀ ਗਹਿਰੀ ਹੈ ਤੇ ਨਿਸ਼ਾ ਹਰ ਰੋਜ਼ ਥੋੜ੍ਹੀ ਹੋਰ ਟੁੱਟ ਰਹੀ ਹੈ। ਇੱਕ ਸ਼ਾਮ ਜਦੋਂ ਰਜਤ ਮੋਬਾਈਲ ਲੁਕਾਉਂਦਾ ਹੋਇਆ ਆਪਣੇ ਕਮਰੇ ਵਿੱਚੋਂ ਨਿਕਲਿਆ, ਰਾਹੁਲ ਦਾ ਸਬਰ ਖ਼ਤਮ ਹੋ ਗਿਆ। ਉਸ ਨੇ ਭਰਾ ਦਾ ਫ਼ੋਨ ਚੁੱਕ ਲਿਆ। ਸਕਰੀਨ ਖੁੱਲ੍ਹੀ ਹੀ ਰਹਿ ਗਈ ਸੀ। ਕਈ ਚੈਟਾਂ, ਕਈ ਤਸਵੀਰਾਂ ਤੇ ਇੱਕ ਸੱਚਾਈ: ਰਜਤ ਨੂੰ ਕੁੜੀਆਂ ਵਿੱਚ ਦਿਲਚਸਪੀ ਨਹੀਂ ਸੀ, ਉਹ ਕਿਸੇ ਲੜਕੇ ਨੂੰ ਪਸੰਦ ਕਰਦਾ ਸੀ। ਰਾਹੁਲ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਕੁਝ ਦੇਰ ਤੱਕ ਕੁਝ ਸਮਝ ਹੀ ਨਹੀਂ ਸਕਿਆ। ਪਰ ਸੱਚਾਈ ਸਾਹਮਣੇ ਸੀ ਤੇ ਹੁਣ ਉਸ ਨੂੰ ਲੁਕਾਇਆ ਨਹੀਂ ਜਾ ਸਕਦਾ ਸੀ। ਅਗਲੀ ਸਵੇਰ ਰਾਹੁਲ ਨੇ ਹਿੰਮਤ ਕਰਕੇ ਮੰਮੀ-ਪਾਪਾ ਨੂੰ ਸਭ ਕੁਝ ਦੱਸ ਦਿੱਤਾ। ਤਦ ਰਜਤ ਦਰਵਾਜ਼ੇ ਉੱਤੇ ਆ ਖੜ੍ਹਾ ਹੋਇਆ। ਚਿਹਰਾ ਸਫ਼ੇਦ, ਅੱਖਾਂ ਥੱਕੀਆਂ, ਜਿਵੇਂ ਸਾਲਾਂ ਤੋਂ ਭੱਜਦੇ-ਭੱਜਦੇ ਥੱਕ ਚੁੱਕਿਆ ਹੋਵੇ। ਉਹ ਬੋਲਿਆ, "ਹਾਂ, ਇਹ ਸੱਚ ਹੈ। ਮੈਂ ਉਹੀ ਹਾਂ ਜੋ ਤੁਸੀਂ ਸਭ ਸੋਚ ਵੀ ਨਹੀਂ ਸਕਦੇ ਸੀ।
ਮੈਂ ਵਿਆਹ ਸਿਰਫ਼ ਇਸ ਲਈ ਕੀਤਾ ਕਿਉਂਕਿ ਤੁਸੀਂ ਲੋਕ ਚਾਹੁੰਦੇ ਸੀ। ਮੈਂ ਕਦੇ ਨਿਸ਼ਾ ਨੂੰ ਪਤੀ ਦਾ ਪਿਆਰ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਤੇ ਨਾ ਹੀ ਮੈਂ ਇਹ ਕਰ ਸਕਾਂਗਾ।" ਉਸਦੀ ਮਾਂ ਰੋਣ ਲੱਗ ਪਈ। ਪਾਪਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਪਰ ਰਜਤ ਨੇ ਬਿਨਾਂ ਕਿਸੇ ਬਹਿਸ ਦੇ ਕਿਹਾ, "ਮੈਨੂੰ ਇਸ ਘਰ ਵਿੱਚ ਨਹੀਂ ਰਹਿਣਾ। ਮੈਂ ਆਪਣੀ ਜ਼ਿੰਦਗੀ ਆਪਣੇ ਸੱਚ ਨਾਲ ਜਿਊਣਾ ਚਾਹੁੰਦਾ ਹਾਂ। ਮੈਂ ਜਾ ਰਿਹਾ ਹਾਂ।" ਥੋੜ੍ਹੀ ਦੇਰ ਬਾਅਦ ਉਹ ਆਪਣਾ ਬੈਗ ਚੁੱਕ ਕੇ ਪੌੜੀਆਂ ਵੱਲ ਵਧ ਗਿਆ। ਨਿਸ਼ਾ ਦਰਵਾਜ਼ੇ ਉੱਤੇ ਖੜ੍ਹੀ ਸਭ ਕੁਝ ਸੁਣ ਰਹੀ ਸੀ ਤੇ ਉਸ ਦੇ ਅੰਦਰਲਾ ਆਸਰਾ ਪੂਰੀ ਤਰ੍ਹਾਂ ਬਿਖਰ ਗਿਆ ਸੀ। ਉਸ ਰਾਤ ਨਿਸ਼ਾ ਆਪਣੇ ਕਮਰੇ ਵਿੱਚ ਇਕੱਲੀ ਬੈਠ ਕੇ ਰੋਂਦੀ ਰਹੀ। ਤਿੰਨ ਸਾਲ ਦੀ ਵਿਆਹੁਤਾ ਜ਼ਿੰਦਗੀ, ਤਿੰਨ ਸਾਲ ਦੀ ਤੜਫ਼, ਤਿੰਨ ਸਾਲ ਦਾ ਇੰਤਜ਼ਾਰ, ਸਭ ਵਿਅਰਥ ਨਿਕਲਿਆ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਰਿਸ਼ਤੇ ਦੀ ਨਹੀਂ, ਕਿਸੇ ਧੋਖੇ ਦੀ ਕੀਮਤ ਚੁਕਾ ਰਹੀ ਹੋਵੇ। ਤਿੰਨ ਮਹੀਨੇ ਬਾਅਦ ਘਰ ਹੌਲੀ-ਹੌਲੀ ਸਧਾਰਨ ਹੋਣ ਲੱਗ ਪਿਆ, ਪਰ ਨਿਸ਼ਾ ਅਜੇ ਵੀ ਅੰਦਰੋਂ ਖਾਲੀ ਸੀ। ਰਾਹੁਲ ਉਸ ਦਾ ਖ਼ਿਆਲ ਰੱਖਦਾ, ਪੁੱਛਦਾ, ਨੇੜੇ ਬੈਠਦਾ ਤੇ ਕਦੇ ਸੀਮਾ ਨਹੀਂ ਲੰਘਦਾ। ਇੱਕ ਸ਼ਾਮ ਨਿਸ਼ਾ ਪੂਜਾ ਵਾਲੇ ਕਮਰੇ ਵਿੱਚੋਂ ਮੁੜ ਰਹੀ ਸੀ, ਤਦ ਰਾਹੁਲ ਨੇ ਹੌਲੀ ਜਿਹੀ ਕਿਹਾ, "ਭਾਬੀ, ਇੱਕ ਗੱਲ ਕਹਾਂ?" ਨਿਸ਼ਾ ਨੇ ਉਸ ਵੱਲ ਦੇਖਿਆ। ਰਾਹੁਲ ਨੇ ਬੜੀ ਹਿੰਮਤ ਨਾਲ ਕਿਹਾ, "ਮੈਂ ਤੁਹਾਨੂੰ ਇੱਕ ਗੱਲ ਸਾਲਾਂ ਤੋਂ ਦੱਸਣੀ ਚਾਹੁੰਦਾ ਸੀ, ਫਿਰ ਤੁਸੀਂ ਮੇਰੀ ਭਾਬੀ ਬਣ ਗਏ, ਤਾਂ ਮੈਂ ਆਪਣੇ ਮਨ ਨੂੰ ਹੀ ਚੁੱਪ ਕਰਾ ਲਿਆ। ਮੈਂ ਤੁਹਾਨੂੰ ਪਹਿਲੀ ਵਾਰ ਇੱਕ ਵਿਆਹ ਵਿੱਚ ਦੇਖਿਆ ਸੀ ਤੇ ਉਦੋਂ ਹੀ ਤੁਸੀਂ ਮੇਰੇ ਦਿਲ ਵਿੱਚ ਵੱਸ ਗਏ ਸੀ। ਪਰ ਮੈਂ ਜਾਣਦਾ ਸੀ, ਮੇਰਾ ਕੋਈ ਹੱਕ ਨਹੀਂ, ਅੱਜ ਵੀ ਨਹੀਂ, ਜਦ ਤੱਕ ਤੁਸੀਂ ਆਪ ਚਾਹੋ।" ਉਹ ਇੱਕ ਕਦਮ ਪਿੱਛੇ ਹਟ ਗਿਆ, ਜਿਵੇਂ ਆਪਣੀ ਗੱਲ ਤੋਂ ਹੀ ਡਰ ਗਿਆ ਹੋਵੇ। ਫਿਰ ਭਰੇ ਗਲੇ ਨਾਲ ਬੋਲਿਆ, "ਮੈਂ ਸਿਰਫ਼ ਇਹ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਮੈਨੂੰ ਇੰਨਾ ਅਧਿਕਾਰ ਦਿਓਗੇ ਕਿ ਮੈਂ ਤੁਹਾਨੂੰ ਉਹ ਪਿਆਰ ਦੇ ਸਕਾਂ, ਜਿਸ ਦੇ ਤੁਸੀਂ ਸੱਚਮੁੱਚ ਹੱਕਦਾਰ ਹੋ? ਮੈਂ ਵਾਅਦਾ ਕਰਦਾ ਕਰਦਾ ਹਾਂ, ਤੁਹਾਨੂੰ ਕਦੇ ਇਕੱਲੇ ਅੱਥਰੂ ਨਹੀਂ ਵਹਾਉਣ ਦਿਆਂਗਾ।" ਨਿਸ਼ਾ ਦੀਆਂ ਅੱਖਾਂ ਭਰ ਆਈਆਂ। ਕਿਸਮਤ ਦਾ ਇਹ ਮੋਹ ਕਿਸੇ ਚਮਤਕਾਰ ਵਰਗਾ ਸੀ। ਦਰਦ, ਅਪਮਾਨ, ਟੁੱਟੇ ਸੁਪਨਿਆਂ ਵਿੱਚੋਂ ਨਿਕਲੀ ਹੋਈ ਉਹ ਪਹਿਲੀ ਵਾਰ ਕਿਸੇ ਸਨੇਹ ਦੀ ਗਰਮਾਹਟ ਮਹਿਸੂਸ ਕਰ ਰਹੀ ਸੀ। ਉਸ ਨੇ ਕੁਝ ਨਹੀਂ ਕਿਹਾ, ਬੱਸ ਹਲਕੇ ਨਾਲ ਸਿਰ ਝੁਕਾ ਦਿੱਤਾ ਤੇ ਰਾਹੁਲ ਸਮਝ ਗਿਆ। ਕੁਝ ਹਫ਼ਤਿਆਂ ਵਿੱਚ ਸਭ ਕੁਝ ਬਦਲਣ ਲੱਗ ਪਿਆ। ਨਿਸ਼ਾ ਤੇ ਰਾਹੁਲ ਦਾ ਰਿਸ਼ਤਾ ਕਿਸੇ ਜਲਦਬਾਜ਼ੀ ਵਿੱਚ ਨਹੀਂ ਵਧਿਆ। ਹੌਲੀ-ਹੌਲੀ, ਸਮਝਦਾਰੀ ਨਾਲ, ਇੱਕ-ਦੂਜੇ ਦੀ ਤਕਲੀਫ਼ ਨੂੰ ਸਹਿ ਲੈਂਦੇ ਹੋਏ। ਫਿਰ ਇੱਕ ਦਿਨ ਰਾਹੁਲ ਨੇ ਕਿਹਾ, "ਹੁਣ ਇਹ ਗੱਲ ਘਰ ਵਾਲਿਆਂ ਨੂੰ ਸਾਫ਼-ਸਾਫ਼ ਦੱਸ ਦਿੰਦੇ ਹਾਂ, ਲੁਕਾ ਕੇ ਨਹੀਂ ਜਿਊਣਾ ਚਾਹੁੰਦਾ।" ਨਿਸ਼ਾ ਦਾ ਦਿਲ ਜ਼ੋਰ ਨਾਲ ਧੜਕਣ ਲੱਗ ਪਿਆ, ਪਰ ਉਸ ਨੇ ਹਿੰਮਤ ਜੁਟਾ ਕੇ ਸਿਰ ਹਿਲਾ ਹਿਲਾ ਦਿੱਤਾ। ਉਸ ਸ਼ਾਮ ਰਾਹੁਲ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਮਾਂ, ਪਾਪਾ, ਮੈਂ ਨਿਸ਼ਾ ਨਾਲ ਵਿਆਹ ਕਰਨਾ ਚਾਹੁੰਦਾ ਹਾਂ ਤੇ ਇਹ ਫ਼ੈਸਲਾ ਕਿਸੇ ਮਜਬੂਰੀ ਦਾ ਨਹੀਂ ਹੈ। ਮੈਂ ਇਸ ਨੂੰ ਦਿਲੋਂ ਚਾਹੁੰਦਾ ਹਾਂ।" ਕਮਰਾ ਇੱਕ ਪਲ ਲਈ ਬਿਲਕੁਲ ਮੌਨ ਹੋ ਗਿਆ। ਨਿਸ਼ਾ ਨੇ ਡਰਦਿਆਂ ਅੱਖਾਂ ਝੁਕਾਈਆਂ। ਮਾਂ ਉਸ ਵੱਲ ਦੇਖ ਰਹੀ ਸੀ। ਉਹ ਬੋਲੀ, "ਬੇਟਾ, ਇਸ ਘਰ ਦੀ ਨੂੰਹ ਨੂੰ ਅਸੀਂ ਬੜਾ ਦੁੱਖ ਦਿੱਤਾ ਹੈ। ਜੇ ਉਸ ਨੂੰ ਹੁਣ ਸੱਚਾ ਸੁੱਖ ਮਿਲੇਗਾ ਤਾਂ ਅਸੀਂ ਕਿਉਂ ਰੋਕਾਂਗੇ?" ਪਾਪਾ ਨੇ ਗਹਿਰਾ ਸਾਹ ਲਿਆ ਤੇ ਬੋਲੇ, "ਜੋ ਹੋਣਾ ਸੀ, ਉਹ ਹੋ ਗਿਆ। ਹੁਣ ਅਸੀਂ ਤੁਹਾਡੇ ਦੋਹਾਂ ਦੇ ਨਾਲ ਹਾਂ।" ਨਿਸ਼ਾ ਦੀਆਂ ਅੱਖਾਂ ਭਰ ਆਈਆਂ। ਪਹਿਲੀ ਵਾਰ ਉਸ ਨੂੰ ਲੱਗਾ ਕਿ ਇਹ ਘਰ ਹੁਣ ਉਸ ਦਾ ਵੀ ਹੈ। ਕੁਝ ਮਹੀਨਿਆਂ ਬਾਅਦ ਰਜਤ ਤੋਂ ਉਸ ਨੇ ਤਲਾਕ ਲੈ ਲਿਆ ਤੇ ਪਰਿਵਾਰ ਦੇ ਕੁਝ ਨੇੜਲੇ ਰਿਸ਼ਤੇਦਾਰਾਂ ਦੇ ਵਿਚਕਾਰ ਉਨ੍ਹਾਂ ਦੇ ਫੇਰੇ ਹੋਏ। ਨਿਸ਼ਾ ਦੇ ਚਿਹਰੇ ਉੱਤੇ ਸਾਲਾਂ ਬਾਅਦ ਸਕੂਨ ਸੀ। ਰਾਹੁਲ ਨੇ ਉਸ ਦੇ ਹੱਥ ਫੜਦਿਆਂ ਕਿਹਾ, "ਹੁਣ ਤੁਹਾਡੀ ਜ਼ਿੰਦਗੀ ਵਿੱਚ ਕੋਈ ਦਰਦ ਨਹੀਂ ਆਵੇਗਾ। ਮੈਂ ਇਸ ਨੂੰ ਆਪਣਾ ਵਾਅਦਾ ਨਹੀਂ, ਆਪਣਾ ਫ਼ਰਜ਼ ਮੰਨਦਾ ਹਾਂ।" ਨਿਸ਼ਾ ਦੀਆਂ ਅੱਖਾਂ ਝੁਕ ਗਈਆਂ। ਸਾਲਾਂ ਦੀ ਪੀੜ ਇੱਕ ਸ਼ਾਂਤ ਮੁਸਕਾਨ ਵਿੱਚ ਬਦਲ ਰਹੀ ਸੀ। ਰਜਤ ਵੀ ਵਿਆਹ ਵਿੱਚ ਆਇਆ, ਸਮਾਰਟ, ਸ਼ਾਂਤ ਤੇ ਹੁਣ ਆਪਣੀ ਅਸਲ ਪਹਿਚਾਣ ਆਜ਼ਾਦ। ਉਸ ਨੇ ਨਿਸ਼ਾ ਦੇ ਸਾਹਮਣੇ ਆ ਕੇ ਕਿਹਾ, "ਮੈਂ ਤੁਹਾਡੇ ਤੋਂ ਮਾਫ਼ੀ ਮੰਗਣ ਦੇ ਲਾਇਕ ਵੀ ਨਹੀਂ, ਪਰ ਖੁਸ਼ ਹਾਂ ਕਿ ਤੁਸੀਂ ਇਕੱਲੇ ਨਹੀਂ ਹੋ। ਤੇ ਰਾਹੁਲ? ਉਸ ਦਾ ਦਿਲ ਸਾਫ਼ ਹੈ। ਉਹ ਤੁਹਾਨੂੰ ਬੜਾ ਸੰਭਾਲੇਗਾ।" ਨਿਸ਼ਾ ਨੇ ਬੱਸ ਵਿਨਮਰਤਾ ਨਾਲ ਸਿਰ ਝੁਕਾ ਦਿੱਤਾ। ਰਜਤ ਮੁਸਕਰਾਉਂਦਾ ਹੋਇਆ ਇੱਕ ਪਾਸੇ ਖੜ੍ਹਾ ਹੋ ਗਿਆ। ਹੁਣ ਉਹ ਆਪਣੀ ਨਵੀਂ ਦੁਨੀਆ ਵਿੱਚ ਮਗਨ ਸੀ, ਆਪਣੀ ਪਸੰਦ, ਆਪਣੀ ਸੱਚਾਈ ਤੇ ਆਪਣੀ ਆਜ਼ਾਦੀ ਨਾਲ। ਘਰ ਵਾਲੇ ਉਸ ਨੂੰ ਛੱਡਦੇ ਨਹੀਂ ਸੀ। ਕਦੇ-ਕਦਾਈਂ ਆਉਂਦੇ-ਜਾਂਦੇ ਉਹ ਸਭ ਦਾ ਹਾਲ ਪੁੱਛ ਲੈਂਦਾ। ਪਰ ਹੁਣ ਉਸ ਦਾ ਆਪਣਾ ਰਾਹ ਸੀ, ਆਪਣੀ ਜ਼ਿੰਦਗੀ ਸੀ। ਕੁਝ ਮਹੀਨਿਆਂ ਬਾਅਦ ਰਾਹੁਲ ਤੇ ਨਿਸ਼ਾ ਦੀ ਦੁਨੀਆ ਖਿੜ ਉੱਠੀ। ਨਿਸ਼ਾ ਦੀ ਗੋਦ ਵਿੱਚ ਇੱਕ ਨੰਨ੍ਹੀ ਜਿਹੀ ਜਾਨ ਸੀ ਤੇ ਉਸ ਦੀਆਂ ਅੱਖਾਂ ਵਿੱਚ ਉਹੀ ਚਮਕ ਸੀ ਜੋ ਕਦੇ ਕਿਸੇ ਧੋਖੇ ਨੇ ਬੁਝਾ ਦਿੱਤੀ ਸੀ, ਅੱਜ ਕਿਸੇ ਸੱਚੇ ਪਿਆਰ ਨੇ ਫਿਰ ਜਗਾ ਦਿੱਤੀ ਸੀ। ਘਰ ਦੇ ਵਿਹੜੇ ਵਿੱਚ ਹਾਸੇ ਦੀਆਂ ਆਵਾਜ਼ਾਂ ਗੂੰਜਦੀਆਂ ਸੀ, ਤੇ ਇਸ ਵਾਰ ਨਿਸ਼ਾ ਸੱਚਮੁੱਚ ਘਰ ਵਿੱਚ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।